ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ John Deere 5405 tractor ਵਿਕਾਊ ਹੈ ਜੀ, ਟੌਪ ਮਾਡਲ 2019, 888 ਘੰਟਾ ਚੱਲਿਆ ਸਿਰਫ। ਰੇਟ ਹੈ ਜੀ 9,65,000, 9,65,000 ਰੁਪਏ ਰੇਟ ਰੱਖੇ ਗਿਆ ਜੀ। 2019 ਮਾਡਲ ਹੈ, ਟੌਪ ਮਾਡਲ, 888 ਘੰਟਾ ਚੱਲਿਆ John Deere 5405 tractor ਵਿਕਾਊ ਆ। ਏਰੀਆ ਵੀਰ ਨੇ ਦੱਸਣੀ, ਏਰੀਆ ਤੁਸੀਂ ਪਤਾ ਕਰ ਸਕਦੇ ਹੋ, 99887 26131, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। 2.5 ਕਿੱਲੇ achar wali makki ਵਿਕਾਊ ਹੈ ਜੀ, 10-12 ਦਿਨਾਂ ਦੇ ਵਿੱਚ ਤਿਆਰ ਹੈ। ਏਰੀਆ ਪਿੰਡ ਤਿਗੜੀ ਸਿਰਸਾ ਹਰਿਆਣਾ। ਰੇਟ ਹੈ ਜੀ 65,000 ਕਿੱਲੇ ਦਾ, 65,000 ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। 9416226490 ਇਸ ਨੰਬਰ ਤੇ ਫੋਨ ਕਰਕੇ 2.5 ਕਿੱਲੇ achar wali makki ਜਿਹੜੀ 65,000 ਨੂੰ ਕਿੱਲਾ, ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਪੱਠ ਅਤੇ ਬੱਕਰੀ ਵਿਕਾਊ ਹੈ ਜੀ, ਏਰੀਆ ਬਠਿੰਡਾ। ਰੇਟ ਵੀਰ ਨੇ ਦੱਸਿਆ, ਤੁਸੀਂ ਉਹ ਵੀ ਫੋਨ ਤੇ ਪਤਾ ਕਰ ਸਕਦੇ ਹੋ। 96462 65332, 96462 65332, ਇਸ ਨੰਬਰ ਤੇ ਫੋਨ ਕਰਕੇ ਬੱਕਰੀ ਤੇ ਪੱਠ ਹੈ ਜਿਹੜੇ ਬਠਿੰਡੇ ਏਰੀਏ ਦੇ ਵਿੱਚ, ਇਹ ਨੰਬਰ ਤੇ ਕਾਲ ਕਰਕੇ ਰੇਟ ਵਗੈਰਾ ਪੁੱਛ ਕੇ ਤੁਸੀਂ ਖਰੀਦ ਸਕਦੇ ਹੋ ਜੀ। ਵੀਰਾਂ ਨੂੰ ਬੇਨਤੀ ਹੈ ਰੇਟ ਜ਼ਰੂਰ ਦੱਸਿਆ ਕਰੋ। ਅਲਟੋ ਗੱਡੀ ਵਿਕਾਊ ਹੈ ਜੀ, ਅਰਜੈਂਟ ਸੇਲ ਕਰਨੀ ਹੈ। ਅਲਟੋ ਗੱਡੀ 2010 ਮਾਡਲ, 80,000 ਰੁਪਏ ਰੇਟ ਰੱਖੇ ਗਏ, ਕਾਗਜ਼ ਵਗੈਰਾ ਪੂਰੇ ਨੇ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ, ਏਸੀ ਹੀਟਰ, ਟਾਇਰਾਂ ਦੀ ਕੰਡੀਸ਼ਨ, ਕੋਈ ਐਕਸੀਡੈਂਟ ਨਹੀਂ ਜੀ। ਅਰਜੈਂਟ ਸੇਲ ਕਰਨੀ ਹੈ, 80,000 ਰੁਪਏ ਰੇਟ ਰੱਖਿਆ ਗਿਆ, 10 ਮਾਡਲ ਗੱਡੀ ਹੈ ਜੀ। 96715 98372, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਲਟੋ ਗੱਡੀ ਹੈ ਜਿਹੜੀ 2010 ਮਾਡਲ 80,000 ਦੇ ਵਿੱਚ ਖਰੀਦ ਸਕਦੇ ਹੋ। ਨਿਊ ਹਾਲੈਂਡ 3630 ਟਰੈਕਟਰ ਵਿਕਾਊ ਹੈ ਜੀ, 2015 ਮਾਡਲ, ਇੰਜਨ ਗੇਅਰ ਦਾ ਓਕੇ, ਏਰੀਆ ਗਿੱਦੜਬਾਹਾ, ਰੇਟ ਹੈ ਜੀ 5,35,000। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਵੀਰ ਨੇ ਬਹੁਤ ਸੰਭਾਲ ਕੇ ਤੇ ਇੱਕ ਹੱਥ ਚੱਲਿਆ ਹੋਇਆ ਟਰੈਕਟਰ ਹੈ ਜੀ ਇਹ। 70097 46880, 70097 46880, ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ 3630 ਟਰੈਕਟਰ 2015 ਮਾਡਲ 5,35,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਜਗਤਜੀਤ ਕੰਪਨੀ ਦਾ ਰੋਟਾਵੇਟਰ ਵਿਕਾਊ ਹੈ ਜੀ, 2020 ਮਾਡਲ, ਏਰੀਆ ਮੋਗਾ, ਰੇਟ ਹੈ ਜੀ 57,000, 57,000 ਰੁਪਏ ਰੇਟ ਰੱਖੇ ਗਿਆ ਜੀ। ਮੋਗਾ ਏਰੀਆ ਗਾ, 2020 ਮਾਡਲ, ਜਗਜੀਤ ਕੰਪਨੀ ਦਾ ਰੋਟਾਵੇਟਰ ਵਿਕਾਊ ਹੈ ਜੀ। 72777 3047, 72777 3047, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਗਜੀਤ ਕੰਪਨੀ ਦਾ ਰੋਟਾਵੇਟਰ 2020 ਮਾਡਲ 57,000 ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵਾਹਿਗੁਰੂ ਜੀ ਜਰੂਰ ਲਿਖ ਦਿਓ। 18 4 30 ਦੇ ਟਾਇਰ ਵਿਕਾਊ ਨੇ ਜੀ, 18 4 30 ਦੇ ਟਾਇਰ ਵਿਕਾਊ ਨੇ, 24,000 ਰੁਪਏ ਰੇਟ ਰੱਖੇ ਗਿਆ, ਏਰੀਆ ਜੀ ਬਰਨਾਲਾ। 82642 25310, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਾਇਰ ਜਿਹੜੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਡ WhatsApp ਕਰ ਸਕਦੇ ਹੋ। ਤੁਹਾਡੀ ਐਡ ਟਰੈਕਟਰ ਮੇਲਾ ਚੈਨਲ ਜਾਂ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਸਵਰਾਜ 744 XT tractor ਵਿਕਾਊ ਆ, 2022 ਮਾਡਲ, ਪੰਜਾਬ ਨੰਬਰ ਹੈ ਜੀ, ਟਾਇਰ ਨਾਲ ਦੇ 99%, ਏਰੀਆ ਜੀ ਬਰਨਾਲਾ, ਰੇਟ 6,80,000, 6,80,000 ਰੁਪਏ ਰੇਟ ਰੱਖੇ ਗਏ, 99% ਟਾਇਰ ਨੇ ਜੀ ਨਾਲ ਦੇ, area Barnala, Punjab number, 2022 model Swaraj 744 XT tractor ਵਿਕਾਊ ਆ। 99154 68623, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 744 ਟਰੈਕਟਰ ਨੂੰ ਖਰੀਦ ਸਕਦੇ ਹੋ। 25 ਕੇਵੀ ਦਾ ਜਨਰੇਟਰ ਵਿਕਾਊ ਆ, ਰੇਟ ਹੈ ਜੀ 60,000, ਏਰੀਆ ਰਾਏਕੋਟ। 25 ਕੇਵੀ ਦਾ ਜਨਰੇਟਰ ਵਿਕਾਊ ਆ, 60,000 ਰੁਪਏ ਰੇਟ ਰੱਖੇ ਗਿਆ, ਏਰੀਆ ਰਾਏਕੋਟ ਹੈ। 95921 45561, ਇਸ ਨੰਬਰ ਤੇ ਫੋਨ ਕਰਕੇ 25 ਕੇਵੀ ਦਾ ਜਨਰੇਟਰ 60,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ, ਜਦੋਂ ਵੀ ਐਡ ਕਰਵਾਉਣ ਦੇ ਲਈ ਜਾਣਕਾਰੀ ਭੇਜ ਦਿਓ ਤਾਂ ਜੀ ਚੈੱਕ ਕਰਕੇ ਭੇਜਿਆ ਕਰੋ। ਕਈ ਵੀਰਾਂ ਦੀਆਂ ਵੀਡੀਓ ਦੇ ਵਿੱਚ ਜਾਣਕਾਰੀ ਅੱਧੀ ਹੁੰਦੀ ਨਹੀਂ, ਕਿਸੇ ਦਾ ਏਰੀਆ ਨਹੀਂ ਹੁੰਦਾ, ਕਿਸੇ ਵੀਰ ਦਾ ਰੇਟ ਨਹੀਂ ਹੁੰਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਜਾਣਕਾਰੀ ਪੂਰੀ ਚੈੱਕ ਕਰਕੇ ਭੇਜਿਆ ਕਰੋ ਜੀ। sonalika 35 tractor ਵਿਕਾਊ ਹੈ ਜੀ, 2020 ਮਾਡਲ, 90% ਟਾਇਰ ਨੇ, 1000 ਘੰਟਾ ਚੱਲਿਆ ਜੀ, ਏਰੀਆ ਕੈਥਲ, ਰੇਟ 4,35,000, 4,35,000 ਰੁਪਏ ਰੇਟ ਰੱਖੇ, 1000 ਘੰਟਾ ਚੱਲਿਆ ਜੀ, ਏਰੀਆ ਕੈਥਲ, 2020 ਮਾਡਲ sonalika 35 tractor ਵਿਕਾਊ ਆ, 90% ਟਾਇਰ ਨੇ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਮਾਲਕ ਵੀਰ ਦਾ ਨੰਬਰ ਦਿੱਤਾ ਹੈ, ਨੰਬਰ ਤੇ ਡੀਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, 90 ਪੂਰਾ 500 06109, ਇਸ ਨੰਬਰ ਤੇ ਫੋਨ ਕਰਕੇ sonalika 35 tractor 2020 ਮਾਡਲ 4,35,000 ਚ ਖਰੀਦ ਸਕਦੇ ਹੋ। ਮਹਿੰਦਰਾ ਕੰਪਨੀ ਦਾ ਰੋਟਾਵੇਟਰ ਵਿਕਾਊ ਆ, 2015 ਮਾਡਲ, 7 ਫੁੱਟਾ, ਰੇਟ ਹੈ ਜੀ 38,000, 38,000 ਰੁਪਏ ਰੇਟ ਰੱਖੇ ਗਏ ਜੀ। 7 ਫੁੱਟਾ ਮਹਿੰਦਰਾ ਕੰਪਨੀ ਦਾ ਰੋਟਾਵੇਟਰ ਵਿਕਾਊ ਆ, 2015 ਮਾਡਲ, ਏਰੀਆ ਤਲਵੰਡੀ ਸਾਬੋ, ਬਾਕੀ ਸਾਫ਼ ਕੰਡੀਸ਼ਨ ਦਾ ਜੀ, ਕੋਈ ਕਮੀ ਪੇਸ਼ੀ ਨਹੀਂ, ਤੁਸੀਂ ਚੈੱਕ ਕਰਕੇ ਲਿਆ ਸਕਦੇ ਹੋ। 9517778200, 9517778200, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਕੰਪਨੀ ਦਾ ਰੋਟਾਵੇਟਰ 2015 ਮਾਡਲ 38,000 ਰੁਪਏ ਦੇ ਵਿੱਚ 7 ਫੁੱਟਾ ਤੁਸੀਂ ਖਰੀਦ ਸਕਦੇ ਹੋ ਜੀ।
ਆਹ ਦੋ ਕਰਮ ਦਾ ਰਸਤਾ ਜੀ ਇਹ।
ਆ ਹੈਗੀ ਮੋਟਰ 5 ਦੀ ਜੀ। ਆ ਜਾਓ, ਆ ਫੇਰ ਰਸਤਾ ਦੋ ਕਰਮ ਦਾ, ਉਹੀ ਜਿਹੜਾ ਪਹਿਲਾਂ ਦੱਸਿਆ। ਆ ਹੈਗੀ ਜ਼ਮੀਨ ਜੀ, ਤੇ ਪੂਰਾ ਵਧੀਆ ਵਾਹਣ ਹੈ, 6 ਕਨਾਲ ਆ ਪੂਰਾ। ਠੀਕ, ਝੋਨਾ ਮੱਕੀ ਹੁੰਦੀ, ਕਣਕ ਵਧੀਆ ਹੁੰਦੀ, ਟੌਪ ਕਲਾਸ ਜ਼ਮੀਨ ਹੈ ਜੀ। ਆਏਗਾ ਦੋ ਕਰਮ ਦਾ ਰਸਤਾ ਜੀ ਇਹ। ਆ ਹੈਗੀ ਮੋਟਰ 5 ਦੀ ਜੀ। ਆ ਜਾਓ, ਆ ਫੇਰ ਰਸਤਾ ਦੋ ਕਰਮ ਦਾ, ਉਹੀ ਜਿਹੜਾ ਪਹਿਲਾਂ ਦੱਸਿਆ। ਆ ਹੈਗੀ ਜ਼ਮੀਨ ਜੀ, ਤੇ ਪੂਰਾ ਵਧੀਆ ਵਾਹਣ ਹੈ, 6 ਕਨਾਲ ਆ ਪੂਰਾ। ਠੀਕ, ਝੋਨਾ ਮੱਕੀ ਹੁੰਦੀ, ਕਣਕ ਵਧੀਆ ਹੁੰਦੀ, ਟੌਪ ਕਲਾਸ ਜ਼ਮੀਨ ਹੈ ਜੀ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।